ਦੋਸਤੋ, ਅੱਜ ਕੱਲ੍ਹ ਨਾ ਤੁਸੀਂ ਪੰਜਾਬ ਦੇ ਵਿੱਚ ਦੇਖਿਆ ਹੋਣਾ ਕਿ ਬਹੁਤ ਲੋਕਾਂ ਦੇ ਘਰਾਂ ਵਿੱਚ ਨਾ ਪਸ਼ੂ ਰੱਖੇ ਹੁੰਦੇ ਤੇ ਪਰ ਬਹੁਤ ਲੋਕ ਪਸ਼ੂਆਂ ਦੀ ਬਹੁਤ ਸੋਹਣੀ ਸੰਭਾਲ ਵੀ ਕਰਦੇ ਆ। ਤੇ ਆਹ ਵੀਡੀਓ ਦੇ ਵਿੱਚ ਨਾ ਤੁਸੀਂ ਦੇਖੋ ਕਿ ਇਸ ਵੀਰ ਦੀ ਨਾ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤੇ ਵੀਰ ਨੂੰ ਤੁਸੀਂ ਦੇਖੋ ਕਿ ਵੀਰ ਨੇ ਨਾ ਪਸ਼ੂਆਂ ਦੇ ਲਈ ਇੱਕ ਅਲੱਗ ਹੀ ਤੁਸੀਂ ਦੇਖੋ ਕਿ ਹਾਲ ਬਣਾਇਆ ਹੋਇਆ। ਉਹਦੇ ਵਿੱਚ ਤੁਸੀਂ ਦੇਖ ਵੀ ਸਕਦੇ ਹੋ ਕਿ ਵੀਰ ਨੇ ਉੱਪਰ ਦੇਖੋ ਲਾਈਟਾਂ ਲਾ ਕੇ ਤੇ ਚੰਗੀ ਹੀ ਸੋਹਣੀ ਲੋਕੇਸ਼ਨ ਰੰਗ ਰੁੰਗ ਕਰਵਾ ਕੇ ਦੇਖੋ ਬਹੁਤ ਸੋਹਣਾ ਹਾਲ ਬਣਵਾਇਆ। ਇਹ ਹੁੰਦੇ ਨੇ ਸ਼ੌਂਕੀ ਜੱਟ ਤੇ ਦੁਨੀਆ ਦੇ ਵਿੱਚ ਨਾ ਇਦਾਂ ਦੇ ਲੋਕ ਬਹੁਤ ਘੱਟ ਹੁੰਦੇ ਨੇ ਜਿਹੜੇ ਪਸ਼ੂਆਂ ਨੂੰ ਨਾ ਬਹੁਤ ਹੀ ਸਾਂਭ ਸੰਭਾਲ ਕੇ ਰੱਖਦੇ ਨੇ। ਆਹ ਵੀਡੀਓ ਦੇ ਵਿੱਚ ਤੁਸੀਂ ਵੀਰ ਨੂੰ ਦੇਖ ਸਕਦੇ ਹੋ ਕਿ ਵੀਰ ਨੇ ਨਾ ਦੇਖੋ ਹਾਲ ਦੇ ਵਿੱਚ ਇਦਾਂ ਇੱਕ ਹੋਟਲ ਦੇ ਵਿੱਚ ਏਸੀ ਲੱਗੇ ਹੁੰਦੇ ਨੇ ਤੇ ਵੀਰ ਨੇ ਦੇਖੋ ਸਾਰੇ ਹਾਲ ਦੇ ਵਿੱਚ ਨਾ ਛੇ ਸੱਤ ਏਸੀ ਲਗਵਾਏ ਹੋਏ ਆ। ਬਹੁਤ ਘੱਟ ਲੋਕ ਸੋਚਦੇ ਨੇ, ਇੰਨੀ ਗਰਮੀ ਦੇ ਵਿੱਚ ਵੀ ਦੇਖੋ ਵੀਰ ਨੇ ਨਾ ਇਹਨਾਂ ਪਸ਼ੂਆਂ ਦੇ ਬਾਰੇ ਸੋਚਿਆ, ਦੇਖੋ ਏਸੀ ਲਗਵਾ ਕੇ ਰੱਖੇ ਹੋਏ ਆ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਅੱਗੇ ਸ਼ੇਅਰ ਜਰੂਰ ਕਰਿਓ। ਅਤੇ ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਕੇ ਜਾਇਓ। ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਲਈ ਰੱਬ ਰਾਖਾ।